ਕਰੂ ਜਿੱਥੇ ਨਾਰਮਲ ਜਗ੍ਹਾ ਇੱਥੇ ਜਾਂ ਪ੍ਰੈਸ਼ਰ ਕੋਈ ਚੱਕਰ ਨਹੀਂ ਹੈਗਾ, ਪ੍ਰੈਸ਼ਰ ਤੇ ਵੀ ਕੰਮ ਕਰ ਜਾਂਦੀ ਹੈ, ਪਰ ਨਾਰਮਲ ਜਗ੍ਹਾ ਹੋਵੇ, ਉੱਥੇ ਹੀਟ ਨਾ ਹੁੰਦੀ ਹੋਵੇ, ਹੀਟ ਵਾਲੀ ਜਗ੍ਹਾ ਤੇ ਨਹੀਂ ਕੰਮ ਕਰੂ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਨੂੰ ਦਿੰਨੇ ਇੱਕ ਨਵੀਂ ਅਪਡੇਟ, ਪੂਰੀ ਘੈਂਟ ਸੀਖਾਂ ਵਾਲੀ ਡੱਬੀ ਨਾਲ ਵੈਲਡਿੰਗ ਕਰਕੇ ਦਿਖਾਵਾਂਗੇ। ਸੀਖਾਂ ਵਾਲੀ ਡੱਬੀ ਨਾਲ ਬਾਈ ਹੋਣਗੇ ਹੈਰਾਨ ਵੀ ਸੀਖਾਂ ਵਾਲੀ ਡੱਬੀ ਨਾਲ ਵੈਲਡਿੰਗ, ਬਿਜਲੀ ਨਾਲ ਵੈਲਡਿੰਗ ਸੁਣਿਆ, ਗੈਸ ਬੱਤੀ ਵੈਲਡਿੰਗ ਸੁਣਿਆ ਤੇ ਹੋਰ ਕਈ ਤਰ੍ਹਾਂ ਦੇ ਵੈਲਡਿੰਗ ਨੇ ਜਿਹੜੇ ਉਹ ਦੇਖੇ ਨੇ। ਅੱਜ ਤੁਹਾਨੂੰ ਇੱਕ ਸੀਖਾਂ ਵਾਲੀ ਡੱਬੀ ਨਾਲ ਨਾ ਟੈਂਕੀ ਵੈਲਡ ਕਰਕੇ ਦਿਖਾਵਾਂਗੇ। ਜਿਵੇਂ ਕਿ ਆਹ ਟੈਂਕੀ ਦੇ ਉੱਪਰ ਐਮ ਸੀਲ ਲੱਗੀ ਹੋਈ ਹੈ, ਠੀਕ ਹੈ ਬਾਈ। ਇਹਨੂੰ ਆਪਾਂ ਨਾ ਉਤਾਰਾਂਗੇ ਪਹਿਲਾਂ। ਆਹ ਦੇਖੋ, ਇਹ ਇਕੱਲਾ ਇੱਕ ਐਕਸਪੈਰੀਮੈਂਟ ਕਰਨ ਵਾਸਤੇ ਟੈਂਕੀ ਅਸੀਂ ਲੈਤੀ ਹੈ, ਠੀਕ ਹੈ। ਤੁਸੀਂ ਕਰ ਸਕਦੇ ਹੋ ਇਹਨੂੰ, ਇੱਕ ਛੋਟਾ ਜਿਹਾ ਕੰਮ ਕਰਕੇ ਨਾ ਟੈਂਕੀ ਨੂੰ ਵੈਲਡ ਕਰ ਸਕਦੇ ਹੋ ਬਈ। ਜਿਹੜਾ ਟੈਂਕੀ ਆ ਆਪਾਂ ਨਾ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਵੀ ਟੈਂਕੀਆਂ ਇਸ ਤਰ੍ਹਾਂ ਗਲ ਜਾਂਦੇ ਨੇ ਬਈ, ਐਮ ਸੀਲ ਲਾਉਂਦੇ ਨੇ, ਮੁੜ ਕੇ ਸੈਟਿੰਗ ਨਹੀਂ ਆਉਂਦੀ ਯਾਰ, ਕੀ ਹੱਲ ਕਰੀਏ? ਤੇ ਇਹਦਾ ਆਪਾਂ ਪੱਕਾ ਹੱਲ ਕਰਕੇ ਦਿਖਾਵਾਂਗੇ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ ਮਾੜਾ ਜਿਹਾ, ਲਾਈਵ ਵੀਡੀਓ ਚੱਲਦੀ ਹੈ, ਸ਼ੇਅਰ ਕਰ ਦਿਓ ਕੇਰਾਂ ਦੱਬ ਕੇ ਜਿੰਨੇ ਵੀ ਵੀਰ ਜੁੜੇ ਹੋਏ ਨੇ, ਕਿਉਂਕਿ ਸਾਰਿਆਂ ਨੂੰ ਪਤਾ ਲੱਗੇ ਆਪਣੀ ਟੈਂਕੀਆਂ ਦਾ ਜਾਂ ਕੋਈ ਹੋਰ ਚਾਦਰ ਦੇ ਉੱਪਰ ਗਲੀ ਹੁੰਦੀ ਹੈ, ਕਿਸੇ ਵੀ ਚੀਜ਼ ਦੇ ਉੱਪਰ ਛੋਟੇ ਮੋਟੇ ਸੁਰਾਖ ਹੁੰਦੇ ਨੇ, ਤੁਸੀਂ ਇੱਕ ਸੀਖਾਂ ਵਾਲੀ ਡੱਬੀ ਨਾਲ ਵੈਲਡ ਕਰ ਸਕਦੇ ਹੋ ਬਈ। ਫੁੱਲ ਵੀਡੀਓ ਦੇਖਿਓ, ਫੇਰ ਦੱਸਿਓ ਕਮੈਂਟ ਕਰਕੇ। ਲੈ ਤੁਹਾਨੂੰ ਅਸੀਂ ਨਾ ਪਹਿਲਾਂ ਛੋਟੀ ਜਿਹੀ ਜਗ੍ਹਾ ਤੱਕ ਵੈਲਡਿੰਗ ਕਰਕੇ ਦਿਖਾਉਂਦੇ ਆ। ਪਹਿਲਾਂ ਸਾਨੂੰ ਸੁਰਾਖ ਲੱਭ ਲੈਣ ਦਿਓ, ਕੋਈ ਲੱਭਦੇ ਆ, ਠੀਕ ਹੈ, ਤੇ ਕਿੱਥੇ ਇਹਦੇ ਮੋਰੀ ਹੈ, ਆਪਾਂ ਲਾਉਂਦੇ ਆ ਟਾਂਕਾ ਇਹਦੇ। ਮੈਂ ਕਹਿੰਦਾ ਹਰੇਕ ਬੰਦਾ ਕਰ ਲੋ, ਇਹ ਜਮਾ ਨਾਰਮਲ ਕੰਮ ਹੈ, ਕੋਈ ਬਿਜਲੀ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਤੇ ਇਸ ਤਰ੍ਹਾਂ ਆਪਾਂ ਟੈਂਕੀ ਨਾ ਕਰ ਲਈ ਸਾਫ਼ ਤੇ ਚੈੱਕ ਕਰ ਲੈਂਦੇ ਆਪਾਂ ਕਿੱਥੇ ਆ। ਚਲੋ ਕੋਈ ਗੱਲ ਨਹੀਂ, ਆਪਾਂ ਨਾ ਇੱਕ ਐਕਸਪੈਰੀਮੈਂਟ ਕਰਕੇ ਦਿਖਾਉਂਦੇ ਆ। ਜਿਵੇਂ ਇਸ ਤਰ੍ਹਾਂ ਟੈਂਕੀ ਹੁੰਦੀ ਹੈ, ਇਹਨੂੰ ਤੁਸੀਂ ਕੀ ਕਰਨਾ ਹੈ, ਇਸ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਇਸ ਤਰ੍ਹਾਂ ਨਾ ਜਿਹੜਾ ਬਲੇਡ ਹੁੰਦਾ, ਜਿੱਥੇ ਵੀ ਗਲੀ ਹੋਵੇ ਉੱਥੇ ਤੁਸੀਂ ਇਸ ਤਰ੍ਹਾਂ ਕਰ ਲੈਣਾ ਹੈ। ਜਿੱਥੇ ਵੀ ਕੋਈ ਸੁਰਾਖ ਹੁੰਦਾ ਜਾਂ ਇਸ ਤਰ੍ਹਾਂ ਪੂਰੀ ਵਧੀਆ ਸਫਾਈ ਕਰ ਲੈਣੇ ਆ। ਉਹ ਕਿਹੜੀ ਚੀਜ਼ ਹੈ ਉਹ ਤੁਹਾਨੂੰ ਦੱਸਦੇ ਆ, ਆ ਜਾਓ ਕੇਰਾਂ 2 ਮਿੰਟਾਂ 'ਚ ਹੀ ਕਰਦੇ ਆ ਹੱਲ। ਸਾਡੇ ਲਵੇ ਹੈਗੀ ਇੱਕ Amazon ਤੋਂ, ਸੌਰੀ, ਫਲਿੱਪਕਾਰਟ ਤੋਂ ਮੰਗਾਈ ਇੱਕ ਚੀਜ਼, ਚੈੱਕ ਕਰ ਸਕਦੇ ਹੋ। ਇਹ ਰਾਡ ਹੈ, ਰਾਡ। ਐਂਡ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਹੜਾ ਰਾਡ ਹੈ, ਕਿਵੇਂ ਮਿਲੂਗਾ, ਕੀ ਭਰਨਾ ਤੁਸੀਂ। ਪਹਿਲਾਂ ਤੁਹਾਨੂੰ ਅਸੀਂ ਵੈਲਡਿੰਗ ਕਰਕੇ ਦਿਖਾਉਂਦੇ ਆ, ਠੀਕ ਹੈ ਜੀ। ਦਿਖਾਉਂਦੇ ਆ ਬਾਹਰ ਕੱਢ ਕੇ ਪਹਿਲਾਂ ਤੁਹਾਨੂੰ ਵੀ ਕਿਸ ਤਰ੍ਹਾਂ ਦਾ ਰਾਡ ਹੈ ਬਈ। ਲੈ ਫੁੱਲ ਵੀਡੀਓ ਦੇਖਿਓ, ਫੁੱਲ ਪਤਾ ਲੱਗੂ। ਆਹ ਦੇਖੋ ਜੀ, ਇਸ ਤਰ੍ਹਾਂ ਦੇ ਇੱਕ ਰਾਡ ਹੁੰਦਾ ਇਹ, ਠੀਕ ਹੈ ਜੀ। ਉਰੇ ਤੁਹਾਨੂੰ ਵੈਲਡਿੰਗ ਕਰਕੇ ਦਿਖਾਉਂਦੇ ਆ। ਆਹ ਇੱਕ ਸਾਡੇ ਲਈ ਹੈਗੀ ਸੀਖਾਂ ਦੀ ਡੱਬੀ। ਲੈ ਵੀ ਸ਼ੇਅਰ ਕਰੋ ਵੀਡੀਓ ਦੱਬ ਕੇ ਕੇਰਾਂ, ਜੇ ਫੁੱਲ ਵੀਡੀਓ ਦੇਖਣਾ ਚਾਹੁੰਦੇ ਤਾਂ ਸ਼ੇਅਰ ਕਰੋ। ਸੀਖਾਂ ਦੀ ਡੱਬੀ ਅਸੀਂ ਚਲਾ ਲਈ, ਦੇਖ ਸਕਦੇ ਹੋ ਬਈ ਅੱਗ ਚਾਲੂ ਹੈ ਤੇ ਰਾਡ ਨੂੰ ਅਸੀਂ ਕਰਦੇ ਹਾਂ ਗਰਮ। ਇਹ ਬਸ ਨਾਰਮਲ ਜਿਹੇ ਸੇਕ ਨਾਲ ਹੀ ਐਦਾਂ ਹੋ ਜਾਂਦੀ ਹੈ ਬਈ, ਜਿੱਥੇ ਮਰਜ਼ੀ ਤੁਸੀਂ ਲਾ ਸਕਦੇ ਹੋ ਇਸ ਤਰ੍ਹਾਂ।
ਇਸ ਤਰ੍ਹਾਂ ਲਾ ਸਕਦੇ ਇਹਨੂੰ, ਠੀਕ ਹੈ ਜੀ। ਤੇ ਲਾਈਟਰ ਨਾਲ ਵੀ ਲਾ ਸਕਦੇ ਹੋ, ਸੀਖਾਂ ਦੀ ਡੱਬੀ ਨਾਲ ਵੀ ਤੁਸੀਂ ਇਹਨੂੰ ਪਿਘਲਿਆ ਸਕਦੇ ਹੋ। ਇਹ ਬਹੁਤ ਹੀ ਛੇਤੀ ਉਹ ਹੋ ਜਾਂਦੀ ਹੈ। ਜਿੱਥੇ ਕੋਈ ਜ਼ਿਆਦਾ ਗਰਮ ਜਗ੍ਹਾ ਉੱਥੇ ਨਹੀਂ ਕੰਮ ਕਰਦੇ ਇਹ। ਇਹ ਉੱਥੇ ਕੰਮ ਕਰੂ ਜਿੱਥੇ ਨਾਰਮਲ ਜਗ੍ਹਾ, ਇੱਥੇ ਜਾਂ ਪ੍ਰੈਸ਼ਰ ਕੋਈ ਚੱਕਰ ਨਹੀਂ ਹੈਗਾ, ਪ੍ਰੈਸ਼ਰ ਤੇ ਵੀ ਕੰਮ ਕਰ ਜਾਂਦੀ ਹੈ, ਪਰ ਨਾਰਮਲ ਜਗ੍ਹਾ ਹੋਵੇ, ਉੱਥੇ ਹੀਟ ਨਾ ਹੁੰਦੀ ਹੋਵੇ। ਹੀਟ ਵਾਲੀ ਜਗ੍ਹਾ ਤੇ ਨਹੀਂ ਕੰਮ ਕਰੂ ਬਈ। ਇਹਦਾ ਨਾਮ ਸਕਰੀਨ ਦੇ ਉੱਪਰ ਆਪਾਂ ਦੇ ਦਿੰਦੇ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਐਦਾਂ ਕੰਮ ਕਰਦਾ ਬਈ ਇਹ। ਇਹ ਰਾਡ ਨਾ ਐਦਾਂ ਕੰਮ ਕਰ ਜਾਂਦਾ, ਦੇਖ ਸਕਦੇ ਹੋ ਬਈ। ਇਹ ਵੈਲਡਿੰਗ ਕਰਨ ਤੋਂ ਬਾਅਦ ਤੁਸੀਂ ਘੱਟੋ ਘੱਟ 20 ਜਾਂ 25 ਮਿੰਟ ਐਦਾਂ ਹੀ ਛੱਡ ਦੇਣਾ ਹੈ। ਇਹਦੇ ਉੱਪਰ ਤੁਸੀਂ ਨਾ ਤਾਂ ਕੋਈ ਹੱਥ ਲਾਉਣਾ, ਨਾ ਤੁਸੀਂ ਪਾਣੀ ਪਾਉਣਾ ਹੈ। ਜੇ ਹੱਥ ਜਾਂ ਪਾਣੀ ਲਾ ਪਾਓਗੇ ਤਾਂ ਇਹਨੇ ਕੰਮ ਨਹੀਂ ਕਰਨਾ, ਕਿਉਂਕਿ ਅਸੀਂ ਬਹੁਤ ਟੈਂਕੀਆਂ ਦੇ ਉੱਪਰ ਲਾਉਨੇ ਆ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਪਿਘਲਿਆ ਦਿਓ ਤੁਸੀਂ ਸੀਖਾਂ ਦੀ ਡੱਬੀ ਨਾਲ ਜਾਂ ਕਿਸੇ ਵੀ ਗਰਮ ਚੀਜ਼ ਨਾਲ। ਇਸ ਤਰ੍ਹਾਂ ਸਹੀ ਤਰੀਕੇ ਨਾਲ ਸੇਕ ਦਵਾ ਦਿਓ ਵਧੀਆ, ਕਿਉਂਕਿ ਇਹ ਜਿਹੜਾ ਆਪਣਾ ਸੁਰਾਖ ਹੈ ਉਹਦੇ ਵਿੱਚ ਚਲਾ ਜਾਵੇ, ਠੀਕ ਹੈ ਜੀ। ਐਦਾਂ ਹੀ ਮੈਂ ਕਹਿੰਦਾ ਐ ਸਿਰਾ ਗੱਲਬਾਤ ਬਣ ਜੂ ਸਿਰਾ, ਮੁੜ ਕੇ ਲੀਕ ਨਹੀਂ ਹੋਣਾ, ਭਾਵੇਂ ਜਿੰਨਾ ਮਰਜ਼ੀ ਉਹ ਲਾ ਲਓ, ਉਰੋਂ ਲੀਕ ਨਹੀਂ ਹੋਣਾ। ਐਮਸੀਲ ਤੋਂ ਵੀ ਵੱਧ ਕੰਮ ਕਰਦਾ ਇਹ। ਇਹ ਸਪੈਸ਼ਲ ਰਾਡ ਨਾ ਹੈ, ਠੀਕ ਹੈ ਜੀ, ਮਿਲਟ ਰਾਡ ਨਾ ਹੈ। ਤੁਹਾਨੂੰ ਦਿਖਾ ਦਿੰਦੇ ਆ, ਸਕਰੀਨ ਦੇ ਉੱਪਰ ਲਿਖਿਆ ਪਿਆ ਹੈ, ਉਹ ਚੈੱਕ ਕਰ ਲਓ। ਜਿਹੜੇ ਵੀਰ ਨੇ ਮੰਗਾਉਣਾ ਤਾਂ ਫਲਿੱਪਕਾਰਟ ਤੋਂ ਜਾਂ ਕਿਸੇ ਤੋਂ ਵੀ ਮੰਗਾ ਸਕਦੇ ਹੋ। ਅਸੀਂ ਕਿਸੇ ਕੰਪਨੀ ਦੀ ਐਡ ਨਹੀਂ ਕਰਦੇ, ਜਿੱਥੇ ਤੁਹਾਡਾ ਜੀ ਕਰਦਾ ਉਹ ਮੰਗਾ ਸਕਦੇ ਹੋ। ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਕਿਉਂਕਿ ਇਹ ਡੱਬੀ ਨਾ ਕਾਫੀ ਸਾਨੂੰ 1-2 ਸਾਲ ਵਾਂਗੂ ਚੱਲ ਜਾਂਦੀ ਹੈ। ਇੱਕ ਡੱਬੀ 1-2 ਸਾਲ ਵਾਂਗੂ ਆਰਾਮ ਨਾਲ ਚੱਲ ਜਾਂਦੀ ਹੈ, ਕਿਉਂਕਿ ਕੰਮ ਦੇ ਇਖਤਿਆਰ ਹੈ। ਜਿੰਨੀਆਂ ਟੈਂਕੀਆਂ ਲੀਕ ਆਉਂਦੀਆਂ ਨੇ, ਅਸੀਂ ਇਹ ਲਾ ਦਿੰਦੇ ਹਾਂ, ਮੁੜ ਕੇ ਸਿਰਾ ਗੱਲਬਾਤ ਹੋ ਜਾਂਦਾ ਹੈ। ਨਾ ਫੈਵੀਕਵਿੱਕ, ਨਾ ਐਮਸੀਲ ਤੇ ਰਾਡ ਲਾਓ, ਸਿਰਾ ਬਣਾਓ। ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰਕੇ।